ਛੁੱਟੀਆਂ ਦਾ ਮਤਲਬ ਬਸ ਨਾਨਕੇ ਜਾਣਾ ਹੁੰਦਾ ਸੀ। ਨਾਨਕਿਆਂ ਦਾ ਰਾਹ ਸੁਰਗਾਂ ਦਾ ਰਾਹ ਲੱਗਦਾ ਹੁੰਦਾ ਸੀ। ਨਾਨੀ ਡਿਊਟੀ 'ਚ ਬੈਠੀ ਸਾਨੂੰ ਉਡੀਕਦੀ ਹੁੰਦੀ। ਮਾਮੇ ਮਾਮੀਆਂ ਨੇ ਮੇਰੇ ਗਏ ਦਾ ਐਂ ਚਾਅ ਕਰਨਾ ਜਿਵੇਂ ਉਹਨਾਂ ਦੀ ਰਿਆਸਤ ਦਾ ਰਾਜਕੁਮਾਰ ਆ ਗਿਆ ਹੋਵੇ। ਜਿਹੜੀ ਚੀਜ਼ ਮੂੰਹੋਂ ਮੰਗਣੀ, ਉਤਨੇ ਹੀ ਹਾਜ਼ਰ ਹੋ ਜਾਣੀ। ਮੇਰੇ ਨਾਨਕਿਆਂ ਦੇ ਘਰ ਦਾ ਵਿਹੜਾ ਬਹੁਤ ਖੁੱਲ੍ਹਾ ਸੀ। ਐਂ ਲੱਗਦਾ ਸੀ ਵੀ ਸਾਰੀ ਕਾਇਨਾਤ ਬਸ ਆਹ ਕੱਚਾ ਵਿਹੜਾ ਹੀ ਆ। ਸੁਣਦੇ ਹੁੰਦੇ ਵੀ ਰੱਬ ਬਹੁਤ ਵੱਡਾ। ਮੈਂ ਸੋਚਣਾ ਵੀ ਸਾਡੇ ਵਿਹੜੇ ਤੋਂ ਵੱਡਾ ਤਾਂ ਭਲਾ ਕੀ ਹੋਊ। ਨਾ ਪਤਝੜ ਸੀ, ਨਾ ਸਾਉਣ ਸੀ, ਨਾ ਬਸੰਤ, ਨਾ ਬਹਾਰ। ਹਰ ਰੁੱਤ ਬਸ ਖੇਡਣ ਦੀ ਰੁੱਤ ਸੀ।
ਜੀ ਗਾਇਜ਼, ਆਪਾਂ ਪਹੁੰਚ ਚੁੱਕੇ ਆ ਮਾਮਾ ਜੀ ਕੋਲੇ, ਜਿਹੜਾ ਤੁਹਾਨੂੰ ਦੱਸਿਆ ਸੀ। ਕਰਨਾਲ ਤੋਂ ਬਾਅਦ ਹੁਣ ਆਪਾਂ ਪਹੁੰਚੇ ਆ ਪਾਣੀਪਤ ਆਪਣੇ ਫੇਵਰੇਟ ਮਾਮਾ ਜੀ ਕੋਲੇ। ਵੈਸੇ ਤਾਂ ਸਾਰੇ ਫੇਵਰੇਟ ਨੇ, ਜਿਹਦੇ ਘਰੇ ਆਈਦੇ ਆ ਉਹਦੇ ਹੀ ਬਣ ਜਾਈਦਾ ਹੁੰਦਾ, ਠੀਕ ਹੈ। ਹੈਲੋ ਮਾਮਾ ਜੀ, ਕਿਵੇਂ ਲੱਗ ਰਿਹਾ ਹੈ? Happy new year.
Happy new year ਜੀ ਆਇਆਂ ਨੂੰ ਸਾਰਿਆਂ ਨੂੰ।
ਹਾਂਜੀ ਹਾਂ, ਜਿਹੜੇ ਕਮੈਂਟਸ ਦੇਖਦੇ ਹੁੰਦੇ YouTube ਤੇ, ਉਹ ਇਹਨਾਂ ਵੱਲੋਂ ਹੀ ਹੁੰਦੇ ਨੇ ਜ਼ਿਆਦਾਤਰ। ਤੇ ਉਰੇ ਚੱਲ ਰਹੀ ਆ ਪ੍ਰਾਹੁਣਿਆਂ ਦੀ ਖਾਤਰਦਾਰੀ, ਸੇਵਾ। ਹਾਂਜੀ ਹਾਂ।
Three, two, one.
ਮਾਮਾ ਜੀ। ਸੁਣਾਓ ਫਿਰ।
ਬੁੱਲ ਪਤੀਸੀਆਂ ਉਹਦੀਆਂ, ਗੱਲਾਂ ਗਲ ਗਲ ਨਾਲ ਦੀਆਂ ਮੈਂ ਸਦਕੇ। ਬੁੱਲ ਪਪੀਸੀਆਂ ਉਹਦੀਆਂ, ਗੱਲਾਂ ਗਲ ਗਲ ਨਾਲ ਦੀਆਂ ਮੈਂ ਸਦਕੇ। ਟੋਇਆ ਠੋਡੀ ਦੇ ਵਿੱਚ, ਨਾ ਪਤਲੀ ਨਾ ਭਾਰੀ। ਉਹ ਦੋਨੋਂ ਨੈਣ ਜੱਟੀ ਦੇ ਭਰੇ ਨੇ ਘੋਲ ਸ਼ਰਾਬ ਦੇ।
ਨਾ
ਦੋਨੋਂ ਨੈਣ ਜੱਟੀ ਦੇ ਭਰੇ ਨੇ ਘੋਲ ਸ਼ਰਾਬ ਦੇ। ਤੋਣ ਸੁਰਾਹੀ ਮੰਗੀ, ਮਿਰਗਾ ਤੋਰ ਉਧਾਰੀ। ਓ ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ।
ਹੀਰ ਦੀ।
ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ। ਓ ਲੈ ਵੇਖ ਗੋਰਖਾ ਉੱਡਦੀ ਐ ਫੁਲਕਾਰੀ।
Thank you.
Welcome ਜੀ, welcome. ਬਹੁਤ ਸੋਹਣਾ, ਬਹੁਤ ਸੋਹਣਾ, ਵਾਓ, ਬਹੁਤ ਸੋਹਣਾ, ਵੈਰੀ ਗੁੱਡ, ਵੈਰੀ ਗੁੱਡ।
ਨਵੇਂ ਸਾਲ ਦਾ ਫੰਕਸ਼ਨ ਐਂਡ ਮੇਲਾ।
ਨਵੇਂ ਸਾਲ ਦਾ ਫੰਕਸ਼ਨ ਫੈਮਿਲੀ ਦੇ ਨਾਲ ਹੀ ਹੋਣਾ ਚਾਹੀਦਾ। ਯੈਸ। ਸੋ ਗਾਇਜ਼, ਹੁਣ ਅਸੀਂ ਜਾ ਰਹੇ ਹਾਂ ਪਾਣੀਪਤ ਦੀ ਮਸ਼ਹੂਰ ਮਾਰਕੀਟ ਦੇ ਵਿੱਚ। ਦੇਖਦੇ ਹਾਂ ਸਾਰੀ ਮਾਰਕੀਟ ਦੇ ਵਿੱਚ ਕੀ ਕੀ ਵਧੀਆ ਵਧੀਆ ਚੀਜ਼ਾਂ ਮਿਲਦੀਆਂ ਨੇ ਤੇ ਤੁਹਾਨੂੰ ਵੀ ਸਾਰੀਆਂ ਦਿਖਾਵਾਂਗੇ। ਤੁਸੀਂ ਵੀ ਆ ਕੇ ਦੇਖ ਸਕਦੇ ਹੋ ਮਾਰਕੀਟ ਦੇ ਵਿੱਚ।
ਕੰਬਲ, ਹਾਂ ਹਾਂ।
ਆਹ ਦੇਖੋ ਜੀ, ਪਾਣੀਪਤ ਦੀ ਸਭ ਤੋਂ ਪੁਰਾਣੀ ਤੇ ਮਸ਼ਹੂਰ ਮਾਰਕੀਟ। ਇੱਕ ਦੁਕਾਨ ਅਸੀਂ ਦੇਖ ਲਈ, ਹੁਣ ਅੱਗੇ ਅੱਗੇ ਵਿਜ਼ਿਟ ਕਰਦੇ ਹਾਂ, ਕਿਹੜੀ ਚੀਜ਼ ਸਾਨੂੰ ਵਧੀਆ ਲੱਗਦੀ ਹੈ ਉਹ ਲਵਾਂਗੇ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਅਸੀਂ ਦਿਖਾਈ ਰਹੇ ਹਾਂ ਕਿ ਅਸੀਂ ਕਿੱਥੇ ਕਿੱਥੇ ਜਾ ਰਹੇ ਹਾਂਗੇ, ਕਿਹੜੀ ਕਿਹੜੀ ਮਾਰਕੀਟ ਦੀ ਸ਼ਾਪ ਦੇ ਉੱਤੇ ਵਿਜ਼ਿਟ ਕਰ ਰਹੇ ਹਾਂ।
ਪਾਣੀਪਤ ਤੁਹਾਨੂੰ ਪਤਾ ਹੀ ਆ, ਕੱਪੜੇ ਵਾਸਤੇ, ਗਰਮ ਕੰਬਲਾਂ ਵਾਸਤੇ, ਬੈੱਡ ਸ਼ੀਟਾਂ ਵਾਸਤੇ ਸਭ ਤੋਂ ਮਸ਼ਹੂਰ ਜੇ ਆਪਾਂ ਕਹੀਏ ਇੱਕ ਹਰਿਆਣੇ ਦਾ ਇੱਕ ਡਿਸਟ੍ਰਿਕਟ ਆ। ਸੋ ਪਾਣੀਪਤ ਦੇਖੋ ਜੋ ਵੀ ਹੈਗੇ ਨੇ, ਇਹ ਅਸੀਂ ਕੰਬਲ ਮਾਰਕੀਟ 'ਚ ਗਏ ਹੋਏ ਆ, ਗਰਮ ਕੰਬਲ, ਰਜਾਈਆਂ ਜੋ ਵੀ ਹੈਗਾ ਉੱਥੇ ਉਹ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸਿੰਪਲ सा ये ले लो फिर बेड कवरिंग।
ਲਓ ਜੀ, ਅਸੀਂ ਇੱਥੇ ਦੇਖ ਰਹੇ ਹਾਂ ਪਰਦੇ। ਪਰਦੇ ਵਧੀਆ ਨੇ ਜੀ, ਟੌਪ ਦੇ ਪਾਣੀਪਤ ਦੇ। ਲਓ ਜੀ, ਬੱਲੇ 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 ਬੱਲੇ, ਪਰਦੇ ਪਏ ਨੇ ਦੁਨੀਆ ਭਰ ਦੇ, ਕਿਆ ਬਾਤ। ਅਸੀਂ ਭਾਈ ਆਏ ਹਾਂ ਪੰਜਾਬ ਤੋਂ ਸਪੈਸ਼ਲ ਇੱਥੇ ਪਰਦੇ ਲੈਣ।
ਜੀ ਗਾਇਜ਼, ਹੁਣ ਅਸੀਂ ਵਿਦਾ ਲੈ ਰਹੇ ਹਾਂ ਆਪਣੇ ਨਾਨਕਿਆਂ ਤੋਂ। ਇਹ ਸਾਡੇ ਨਾਨੀ ਜੀ ਨੇ ਤੇ ਮਾਮੀ ਜੀ ਨੇ ਬਹੁਤ ਵਧੀਆ ਸੇਵਾ ਕੀਤੀ ਤੁਸੀਂ ਸਾਡੀ।
बहुत तेज हो रहा है।
ਚਲੋ ਜੀ, ਹੁਣ ਚੱਲਦੇ ਆ। ਆ ਜਾਓ ਕਮਲ, let's go. ਠੰਡੀ ਹੋ ਗਈ, ਠੰਡੀ। ਠੰਡ ਤਾਂ ਜੀ ਹੁਣ ਵੱਧਦੀ ਹੋ ਜਾਊਗੀ ਹੌਲੀ ਹੌਲੀ।
अच्छा, हमको सिखा रिया है।
ਚਲੋ ਕਮਲ, ਚੱਲਦੇ ਹਾਂ ਸੰਗਰੂਰ ਵੱਲ। ਹੁਣ ਤੁਹਾਨੂੰ ਬਸ ਪਹੁੰਚ ਕੇ ਮਿਲਦੇ ਹਾਂ ਸੰਗਰੂਰ।
ਪੰਜਾਬ ਆਉਣ ਤੇ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੰਜਾਬ, ਕਿਆ ਬਾਤ ਹੈ, ਕਲੈਪਿੰਗ।
ਬੱਲੇ ਬੱਲੇ ਤੇ ਸ਼ਾਵਾ ਸ਼ਾਵਾ, ਬੱਲੇ ਬੱਲੇ ਤੇ ਸ਼ਾਵਾ ਸ਼ਾਵਾ, ਪੀਓ ਪੀਓ ਤੇ ਕਾਵਾ ਕਾਵਾ, ਬੱਲੇ ਬੱਲੇ ਤੇ ਸ਼ਾਵਾ ਸ਼ਾਵਾ, ਬੱਲੇ ਬੱਲੇ ਤੇ ਸ਼ਾਵਾ ਸ਼ਾਵਾ, ਪੀਓ ਪੀਓ ਤੇ ਕਾਵਾ ਕਾਵਾ। ਗਾਣਾ ਖਤਮ ਹੁਆ।
ਸੋ ਹਾਂਜੀ ਗਾਇਜ਼, ਹੁਣ ਅਸੀਂ ਪਹੁੰਚ ਗਏ ਹਾਂ ਆਪਣੇ ਘਰੇ ਤੇ ਕੁਰੂਕਸ਼ੇਤਰ ਤੇ ਪਾਣੀਪਤ ਦਾ ਟ੍ਰਿਪ ਬਹੁਤ ਵਧੀਆ ਲੰਘਿਆ ਸਾਡਾ, ਬਹੁਤ ਇੰਜੋਏ ਕੀਤਾ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ ਜਲਦੀ ਹੀ, ਉਦੋਂ ਤੱਕ ਬਣੇ ਰਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you so much for watching guys, bye. ਹਾਂਜੀ ਮਾਮਾ ਜੀ, ਸੁਣਾਓ ਫਿਰ ਕੋਈ ਵਧੀਆ ਜੀ ਗੱਲ।
ਤਾਂ ਨਹੀਂ ਯਾਦ ਆ ਰਹੇ, ਖੜ ਤੇ ਜਾ।
ਮੇਰੇ ਟਿੱਲੇ ਤੋਂ।
ਤੇਰੇ ਟਿੱਲੇ ਤੋਂ।
ਉਹ ਤੇ ਹੈ। ਗੱਲ ਪੱਪੀ, ਇੱਕ ਮਿੰਟ, ਗੱਲ ਮਤਲਬ ਕੋਰ ਲਿਰਿਕਸ ਯਾਦ ਕਰਨ ਦੇ।
ਕਰ ਲਓ, ਕਰ ਲਓ।
ਗੱਲ ਪਪੀਸੀਆਂ ਉਹਦੀਆਂ ਗੱਲਾਂ, ਬੁੱਲ ਪਪੀਸੀਆਂ ਨਾ।
ਬੁੱਲ ਪਪੀਸੀਆਂ।
ਹਾਂ, ਹਾਏ ਹਾਏ।
ਪਪੀਸੀਆਂ ਉਹਦੀਆਂ ਗੱਲਾਂ ਗਲ ਗਲ ਨਾਲ ਦੀਆਂ, ਮੈਂ ਸਦਕੇ। ਹੈ ਨਾ?
ਸਹੀ ਹੈ, ਸਹੀ ਹੈ, ਸਹੀ ਹੈ।
ਹਾਂ ਹਾਂ
ਸਹੀ ਹੈ, ਸਹੀ ਹੈ।
ਅੱਗੇ।
ਆਉਣ ਦੋ, ਆਉਣ ਦੋ।
ਆਉਣ ਦੋ, ਆਉਣ ਦੋ।
ਵਧੀਆ ਆ ਰਹੇ ਨੇ।
ਪਪੀਸੀਆਂ ਉਹਦੀਆਂ ਗੱਲਾਂ ਗਲ ਗਲ ਨਾਲ ਦੀਆਂ, ਮੈਂ ਸਦਕੇ।
ਗੋਰੀ ਧੌਣ ਸਰਾਹੀ।
ਮਿਰਗਾ।
ਜਾਂ ਜਾਂ
ਮੈਂ ਸਰਚ ਕਰਕੇ ਦੱਸਾਂ ਲਿਰਿਕਸ।
ਪਹਿਲਾਂ।
बहुत तेज हो रहा है बहुत।